ਡ੍ਰੈਗਨ ਫਰੂਟ ਦੀ ਖੇਤੀ ਕਰ ਰਹੇ ਹਾਂ। ਇਹ ਸ਼ੌਂਕੀਆ ਖੇਤੀ ਵੀ ਹੈ ਤੇ ਜੀ ਵੀ ਲੱਗਦਾ ਇਸ ਖੇਤੀ 'ਚ। ਤੋ ਆਪਦੀ ਤਿਆਰੀ ਸ਼ੁਰੂ ਕਰਨੀ ਪੈਂਦੀ ਹੈ। ਪਿੱਲਰ ਤਿਆਰ ਹੋਣੇ ਚਾਹੀਦੇ ਆ, ਜਿਵੇਂ ਕਿੱਲੇ ਦੇ ਵਿੱਚ ਇਹ 500 ਪੋਲ ਲੱਗ ਜਾਂਦੇ ਆ। ਪਿੱਲਰ ਤਿਆਰ ਕਰ ਲਏ, ਉਦੋਂ ਬਾਅਦ ਪਿੱਲਰ 8-12 ਦੀ ਦੂਰੀ ਤੇ ਲੱਗੇ ਹੋਏ ਨੇ ਇਹ, ਤੇ 8-12 ਦੀ ਦੂਰੀ ਤੇ ਜਿਵੇਂ ਪਿੱਲਰ ਦੀ ਸੈਟਿੰਗ ਕਰ ਲਈ ਸਾਰੀ, ਤੇ ਉਦੋਂ ਬਾਅਦ ਇਹਨਾਂ ਦੇ ਉੱਤੇ ਢੇਰੀਆਂ ਬਣਾਉਣੀਆਂ ਕੋਈ ਅੱਧੇ ਫੁੱਟ ਦੇ ਕਰੀਬ, ਇਹਨਾਂ ਦੇ ਆਲੇ ਦੁਆਲੇ ਕੋਈ 2-3 ਫੁੱਟ ਦੇ ਘੇਰੇ 'ਚ, ਤੇ ਜਾਂ ਫਿਰ ਬਣਾ ਸਕਦੇ ਆ ਬੈੱਡ, ਤੇ ਉਹ ਮਤਲਬ ਜ਼ਮੀਨ ਤੋਂ ਅੱਧਾ ਫੁੱਟ ਉੱਪਰ ਹੋਣ ਤਾਂ ਕਿ ਇਹਦੇ 'ਚ ਡਾਇਰੈਕਟ ਪਾਣੀ ਨਾ ਖੜ੍ਹ ਸਕੇ ਮੀਂਹ ਕਣੀ ਦਾ। ਤੇ ਬਸ ਉਦੋਂ ਬਾਅਦ ਚਾਰ ਪਲਾਂਟਸ ਲੱਗਦੇ ਆ ਇੱਕ ਪੋਲ ਤੇ, ਤੇ ਉਹ ਬੰਨ੍ਹ ਬੰਨ੍ਹ ਕੇ ਲਿਜਾਣੇ ਪੈਂਦੇ ਆ ਉੱਪਰ ਚੱਕਰ ਤਾਈਂ। ਜੀ ਬਈ ਇਹ ਹਰੇਕ ਧਰਤੀ ਵਾਸਤੇ ਅਨੁਕੂਲ ਆ, ਬਸ ਮੌਸਮ ਥੋੜ੍ਹਾ ਜਿਹਾ ਜਿਵੇਂ ਆਪਾਂ ਹੁਣ ਪਹਾੜੀ ਇਲਾਕੇ 'ਚ ਕਹਿ ਸਕਦੇ ਹਾਂ ਜ਼ਿਆਦਾ ਠੰਡਾ ਹੋ ਜਾਂਦਾ ਕੋਈ, ਇਹ 0 ਡਿਗਰੀ ਤੋਂ ਥੱਲੇ ਨਹੀਂ ਬਿਲਕੁਲ ਵੀ ਬਰਦਾਸ਼ਤ ਕਰਦਾ। 2 ਡਿਗਰੀ ਮੰਨ ਕੇ ਚੱਲੋ ਕਿ ਵੀ ਇਹਦੇ ਵਾਸਤੇ ਸੂਟੇਬਲ ਟੈਂਪਰੇਚਰ ਆ, ਉਦੋਂ ਥੱਲੇ ਇਹ ਨੁਕਸਾਨ ਹੁੰਦਾ ਇਹਦਾ। ਇਹ 500 ਪੋਲ ਲੱਗ ਜਾਂਦੇ ਇੱਕ ਕਿੱਲੇ 'ਚ। ਤੇ ਖਰਚਾ ਤੁਸੀਂ ਕੁੱਲ ਜੇ ਆਪਾਂ ਘਰੇ ਬਣਾਉਣੇ ਆ ਤੇ ਇਹ 2 ਲੱਖ 'ਚ ਸਰ ਜਾਂਦਾ। ਤੇ 2 ਲੱਖ ਦੇ ਪਲਾਂਟ ਮੰਗਾਏ ਸੀਗੇ ਇਹ ਹੈਦਰਾਬਾਦ ਤੋਂ। ਇਹ ਬਾਏ ਏਅਰ ਆਉਂਦੇ ਆ, ਉਹ ਏਅਰ ਦਾ ਮਤਲਬ ਟਰਾਂਸਪੋਰਟ ਦਾ ਖਰਚਾ ਪਾ ਕੇ 2 ਲੱਖ ਦੇ ਮਤਲਬ 100 ਰੁਪਈਏ ਪਰ ਪਲਾਂਟ ਪੈ ਗਿਆ ਸੀਗਾ। ਵੈਸੇ ਉਹ 70 ਰੁਪਈਏ ਲਾਉਂਦੇ ਆ ਪਲਾਂਟ। ਤੇ ਇਹ ਟੋਟਲ ਖਰਚਾ ਸਾਰਾ ਲੇਬਰ ਵਗੈਰਾ ਪਾ ਕੇ ਬਈ 5 ਲੱਖ ਦੇ ਵਿੱਚ ਤਿਆਰ ਹੋ ਜਾਂਦਾ।